ਫਰਕ ਪੈ ਗਿਆ ਫਿਰ, ਹੁਣ ਤਾਂ ਕਾਫੀ ਫਰਕ ਪੈ ਗਿਆ ਮਾਹੌਲ ਦਾ।
ਪੂਰਾ ਪੂਰਾ ਫਰਕ ਹੀ ਆ।
ਹਾਂ, ਹਾਸਾ ਆ ਗਿਆ ਮੈਨੂੰ ਤਾਂ ਭਰਾਵਾ।
ਕਿਉਂ, ਕੋਈ ਗੱਲ ਯਾਦ ਆ ਗਈ ਕਿ ਮਾਹੌਲ ਦੀ?
ਨਹੀਂ, ਆਹੀ ਮਾਹੌਲ ਦੇਖ ਕੇ ਹੀ ਹਾਸਾ ਆ ਰਿਹਾ ਮੈਨੂੰ ਵੀ ਹੁਣ ਤਾਂ ਇਕੱਠ ਹੀ ਨਹੀਂ ਹੁੰਦਾ ਯਾਰ, ਲੋਕ ਬਾਹਰ ਜਾਈ ਜਾਂਦੇ ਆ।
ਸਾਰੇ।
ਹਾਂ, ਲੋਹੜੀ ਕੱਲ ਸੀਗੀ, ਹਾਂ।
ਲੋਹੜੀ, ਤੂੰ ਮੈਨੂੰ ਹੁਣ ਐਂ ਦੱਸ ਲੋਹੜੀ ਬਾਰੇ।
ਹਾਂ ਹਾਂ।
ਬਈ ਚੱਲ ਤੇਰੀ ਉਮਰ ਹੋ ਗਈ ਹੋਊਗੀ ਛੱਬੀਆਂ ਸਤਾਈਆਂ ਸਾਲਾਂ ਦਾ ਹਨਾ?
ਹਾਂ ਹਾਂ।
ਵੀ ਤੇਰੇ ਦਿੰਦੇ ਦਿੰਦੇ ਉਦੋਂ ਦਾ ਲੋਹੜੀ 'ਚ ਕੀ ਫਰਕ ਪਿਆ ਤੇ ਹੁਣ ਦੀ ਲੋਹੜੀ ਕਿਵੇਂ ਆ, ਜਿਹੜੀ ਕੱਲ ਲੰਘ ਕੇ ਗਈ ਆ? ਕੱਲ ਦੀ ਲੋਹੜੀ ਦੇਖ ਲਾ ਤੇ ਅੱਜ ਤੋਂ ਚਾਰ ਸਾਲ ਪੰਜ ਸਾਲ ਪਹਿਲਾਂ ਦੀ ਦੇਖ ਲਾ।
ਪਹਿਲਾਂ ਹੈਰੀ ਕੀ ਹੁੰਦਾ ਸੀਗਾ, ਜਦੋਂ ਨਾ ਅਸੀਂ ਸੀਗੇ ਮੰਨ ਲਓ ਛੇ ਸਾਲ ਤੋਂ ਲੈ ਕੇ ਬਾਰਾਂ ਤੇਰਾਂ ਸਾਲ ਤੱਕ, ਅਸੀਂ ਨਾ ਮਤਲਬ ਪਾਥੀਆਂ ਇਕੱਠੀਆਂ ਕਰਦੇ ਹੁੰਦੇ ਸੀਗੇ।
ਹੂੰ। ਹੂੰ। ਅੱਛਾ।
ਵੀ ਏਦਾਂ ਬੋਰੀ ਠੀਕ ਆ ਲੈ ਲੈਣੀ ਦੋਨੇ ਪਾਸੇ ਡੰਡੇ ਫਸਾ ਕੇ, ਤੇ ਅਸੀਂ ਲੋਕਾਂ ਘਰੋਂ ਪਾਥੀਆਂ ਇਕੱਠੀਆਂ ਕਰਨੀਆਂ, ਠੀਕ ਆ।
ਹੂੰ। ਅੱਛਾ।
ਤੇ ਪਹਿਲਾਂ ਐ ਹੁੰਦਾ ਸੀਗਾ ਵੀ ਸਭ ਤੋਂ ਘੀਰਾ ਵੱਡਾ ਅਸੀਂ ਲਾਉਣਾ ਹੈ ਪਿੰਡ ਵਿੱਚ।
ਕਿੱਥੇ ਉਹ ਤੁਹਾਡੇ ਬਾਰਾਂ ਕੋਲੇ?
ਨਹੀਂ, ਉਧਰ ਜਿੱਥੇ ਹੁਣ ਲੋਹੜੀ ਲੱਗਦੀ ਉਧਰਲੇ ਪਾਸੇ।
ਅੱਛਾ ਅੱਛਾ।
ਹਾਂ, ਤੇ ਉਦੋਂ ਸਾਨੂੰ ਐ ਹੁੰਦਾ ਸੀਗਾ ਵੀ ਸਭ ਤੋਂ ਵੱਡੀ ਲੋਹੜੀ ਅਸੀਂ ਲਾਉਣੀ ਆ। ਜੇ ਹੁਣ ਦੇਖਿਆ ਜਾਵੇ, ਹੁਣ ਤਾਂ ਪਿੰਡਾਂ ਵਿੱਚ ਲੋਹੜੀਆਂ ਘਟ ਗਈਆਂ।
ਸਹੀ ਹੈ। ਉਦੋਂ ਤੇਰੇ ਟੀਮਮੇਟ ਨਾਲ ਜਾ ਕੇ ਮੈਂ ਤੇਰੇ ਹਾਣ ਦੇ ਜਾਂਦੇ ਹੁੰਦੇ ਪਾਥੇ ਪੁੱਥੀਆਂ ਮੰਗਣ।
ਹਾਂ ਹਾਂ। ਹੁਣ ਕੀ ਹੋ ਗਿਆ, ਹੁਣ ਹਰ ਇੱਕ ਬੰਦਾ ਠੀਕ ਆ ਆਪਦੇ ਬਾਰਾਂ ਵਿੱਚ ਲੋਹੜੀ ਲਾਉਣ ਲੱਗ ਗਿਆ।
ਸਹੀ ਆ।
ਠੀਕ ਆ।
ਸਹੀ ਆ।
ਤੇ ਜਾਂ ਠੀਕ ਆ ਲੋਕ ਕੀ ਕਰਦੇ ਆ, ਲੋਕ ਆਪਦੇ ਘਰੇ ਲੋਹੜੀ ਲਾਉਣ ਲੱਗ ਗਏ, ਇਹ ਵੀ ਸਿਸਟਮ ਚੱਲ ਪਿਆ ਏ। ਠੀਕ ਆ ਨਾ।
ਕੋਈ ਸ਼ੱਕ ਨਹੀਂ, ਹਾਂ।
ਤੇ ਜਿਹੜੀਆਂ ਪਿੰਡ ਦੀਆਂ ਮੇਨ ਲੋਹੜੀਆਂ ਸੀਗੀਆਂ, ਉਹ ਰਹਿ ਗਈਆਂ ਨਿੱਕੀਆਂ ਨਿੱਕੀਆਂ। ਹੁਣ ਕਿਉਂਕਿ
ਵੀ ਜਿੱਥੇ ਜਿਵੇਂ ਪਹਿਲਾਂ ਲੱਗਦੀਆਂ ਹੁੰਦੀਆਂ ਸੀਗੀਆਂ ਵੱਡੀਆਂ ਲੋਹੜੀਆਂ, ਸਾਰੇ ਇਕੱਠ ਹੁੰਦਾ ਸੀ।
ਹਾਂ ਹਾਂ ਹਾਂ, ਕਿਉਂਕਿ ਪਾਥੀਆਂ ਹੁਣ ਕੋਈ ਇਕੱਠਾ ਇਕੱਠੀਆਂ ਕਰਦਾ ਨਹੀਂਗਾ।
ਨਹੀਂ ਕਰਦਾ।
ਠੀਕ ਆ।
ਹੂੰ।
ਤੇ ਪਾਥੀਆਂ ਇਕੱਠੀਆਂ ਕਰਨੀਆਂ ਹੁੰਦੀਆਂ ਨਿੱਕੇ ਬੱਚਿਆਂ ਨੇ।
ਅੱਛਾ।
ਹਾਂ, ਤੇ ਹੁਣ ਜੇ ਨਿੱਕੇ ਬੱਚੇ ਆ, ਉਹ ਤੁਹਾਨੂੰ ਪਤਾ ਹੀ ਆ ਵੀ ਸਾਰੇ ਫੋਨਾਂ 'ਚ ਵੜ ਗਏ।
ਫੋਨਾਂ 'ਚ ਫੋਨਾਂ 'ਚ ਕੋਈ ਸ਼ੱਕ ਨਹੀਂ।
ਠੀਕ ਆ, ਜਾਂ ਤਾਂ ਗੇਮਾਂ ਖੇਡਦੇ ਆ।
ਹਾਂ।
ਠੀਕ ਆ ਨਾ। ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਜਿਵੇਂ ਆਹ ਨਿੱਕੇ ਬੱਚੇ ਦੀਆਂ ਗੇਮਾਂ ਹੋ ਗਈਆਂ, ਬੰਟੇ ਹੋ ਗਏ, ਠੀਕ ਆ, ਗੁੱਲੀ ਡੰਡਾ ਹੋ ਗਿਆ, ਇਹ ਵੀ ਖਤਮ ਹੋ ਗਿਆ।
ਹੂੰ ਹੂੰ ਜਮਾਂ ਖਤਮ ਆ।
ਹਾਂ, ਤੇ ਪਾਥੀਆਂ ਤਾਂ ਇਕੱਠੀਆਂ ਕਿਹਨੇ ਕਰਨੀਆਂ, ਤੁਹਾਨੂੰ ਪਤਾ ਹੀ ਆ।
ਜਦੋਂ ਨਾ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਹੀ, ਬਾਹਲੇ ਪਹਿਲਾਂ ਨਹੀਂ, ਮੈਂ ਤੇ ਮੇਰੇ ਲਿਹਾਜੀ ਹੁੰਦੇ ਸੀਗੇ, ਅਸੀਂ ਫੁੱਲ ਆਏ ਨਾ ਮਤਲਬ ਮੰਗਣ ਜਾਂਦੇ ਹੁੰਦੇ ਸੀ ਪਾਥੀਆਂ ਪੁੱਥੀਆਂ।
ਹਾਂ ਹਾਂ। ਅੱਛਾ। ਹਾਂ ਹਾਂ।
ਮੈਂ ਤਾਂ ਚੱਲ ਮਾਘੀ ਮੰਗਦਾ ਰਿਹਾ, ਐਵੇਂ ਤੈਨੂੰ ਦੱਸਾਂ ਨਾ।
ਅੱਛਾ। ਹਾਂ ਹਾਂ।
ਤੇ ਸਾਲਾ ਕੱਲ ਸੀ ਲੋਹੜੀ, ਨਾ ਕੋਈ ਵਾਈ ਤਾਈ, ਨਾ ਕਿਤੇ ਕੋਈ ਪਾਥੀ ਮੰਗਣ ਗਿਆ।
ਹਾਂ, ਕੱਲ ਮੈਨੂੰ ਤਾਂ ਪਤਾ ਹੀ ਜਮਾ ਟਾਈਮ ਤੇ ਲੱਗਿਆ ਲੋਹੜੀ ਅੱਜ, ਮੈਂ ਤਾਂ ਭੁੱਲ ਹੀ ਫਿਰਦਾ ਸੀਗਾ।
ਅੱਛਾ ਅੱਛਾ।
ਹਾਂ
ਕੋਈ ਯਾਦ ਹੀ ਨਹੀਂ ਬਾਈ, ਕੋਈ ਤਿਉਹਾਰ ਹੀ ਨਹੀਂ ਅੱਗੇ ਵਾਲੇ ਰਹੇ ਯਾਰ, ਹੁਣ ਸਾਰੇ ਜਨਰੇਸ਼ਨ ਫੋਨਾਂ 'ਚ।
ਹਾਂ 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 ਹਾਂ। ਮੈਂ ਤੈਨੂੰ ਪਹਿਲਾਂ ਤਾਂ ਕਿਹਾ ਤਾਂ ਹੈਗਾ ਵੀ ਫੋਨਾਂ ਨੇ ਨਾ ਸਾਰਾ ਕੁਝ ਖੋਹ ਲਿਆ। ਸਾਰੀਆਂ ਜਿੰਨੀਆਂ ਗੇਮਾਂ ਸੀਗੀਆਂ ਨਾ ਬੱਚਿਆਂ ਦੇ, ਨਿੱਕੀਆਂ ਬੱਚਿਆਂ ਦੀਆਂ ਗੇਮਾਂ ਸੀਗੀਆਂ, ਉਹ ਵੀ ਖੋਹ ਲਈਆਂ। ਕਿਉਂਕਿ ਹਰ ਇੱਕ ਬੱਚਾ, ਹਾਂ ਹਾਂ, ਬੰਟੇ ਤਾਂ ਖਤਮ ਹੀ ਹੋ ਗਏ।
ਗੁੱਲੀ ਡੰਡਾ, ਬੰਟੇ।
ਸਾਡੇ ਮੌਕੇ ਬੰਟੇ ਮੁੰਡੇ ਬਹੁਤ ਖੇਡਦੇ ਹੁੰਦੇ ਸੀਗੇ।
ਅੱਛਾ ਅੱਛਾ।
ਹਾਂ, ਹੁਣ ਤਾਂ ਬੰਟੇ ਕੋਈ ਖੇਡਦਾ ਹੀ ਨਹੀਂ ਬੰਟੇ।
ਹੁਣ ਮੇ- ਮੇਰੇ ਤੇ ਹੀ ਲਾ ਲਾ, ਜਵਾਕਾਂ ਨੂੰ ਛੱਡ, ਮੈਂ ਹੀ ਨਹੀਂ ਪਬਜੀ ਖੇਡਣੋਂ ਹਟਦਾ ਯਾਰ। ਹਾਲਾਂਕਿ ਮੈਨੂੰ ਮੇਰੇ ਘਰ ਦੇ ਗਾਲਾਂ ਕੱਢਦੇ ਆ ਵੀ ਹਟ ਜਾ, ਕੋਈ ਕੰਮ ਧੰਦਾ ਕਰ ਲਿਆ ਕਰ, ਪੜ੍ਹ ਲਿਆ ਕਰ।
ਹਾਂ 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 ਹਾਂ।
ਨਾ ਹਟੇ ਨਹੀਂ ਜਾਂਦਾ।
ਚੱਲ ਆਪਾਂ ਹੁਣ ਲੋਹੜੀ ਦੀ ਗੱਲ ਕਰਦੇ ਸੀਗੇ, ਲੋਹੜੀ ਬਾਰੇ ਹੋਰ ਤੇਰਾ ਕੀ ਖਿਆਲ ਆ ਫਿਰ ਲੋਹੜੀ ਬਾਰੇ?
ਲੋਹੜੀ ਬਾਰੇ ਜਿਵੇਂ ਯਾਰ ਅੱਗੇ ਪਿੰਡ ਦੇ ਨਾ ਇਕੱਠ, ਜਿੱਥੇ ਮੇਨ ਲੋਹੜੀਆਂ ਲੱਗਦੀਆਂ ਹੁੰਦੀਆਂ ਸੀਗੀਆਂ ਚਾਰ ਪੰਜ ਥਾਵਾਂ ਤੇ ਹਨਾ, ਉੱਥੇ ਸਾਰਾ ਪਿੰਡ ਜਾਂਦਾ ਹੁੰਦਾ ਸੀ।
ਅੱਛਾ। ਹਾਂ ਹਾਂ। ਅੱਛਾ।
ਰਿਉੜੀਆਂ ਵੰਡ ਦਿੰਦੇ ਸੀਗੇ, ਮੂੰਗਫਲੀ ਹੋ ਗਏ, ਤਿਲ ਪਾਉਂਦੇ ਹੁੰਦੇ ਸੀਗੇ।
ਹਾਂ ਹਾਂ। ਅੱਛਾ।
ਸਾਲਾ ਉਹ ਜਿਹਾ ਹੁਣ ਕੋਈ ਮਾਹੌਲ ਹੀ ਨਹੀਂ ਰਿਹਾ ਯਾਰ।
ਹਾਂ, ਹੁਣ ਤਾਂ ਇਹ ਕੋਈ ਹੁਣ ਤਾਂ ਬਹੁਤ ਮਾਹੌਲ ਦਾ ਫਰਕ ਪੈ ਗਿਆ ਫਿਰ। ਹੁਣ ਤਾਂ ਕਾਫੀ ਫਰਕ ਪੈ ਗਿਆ ਮਾਹੌਲ ਦਾ।
ਪੂਰਾ ਪੂਰਾ ਫਰਕ ਹੀ ਆ।
ਹਾਂ, ਹਾਸਾ ਆ ਗਿਆ ਮੈਨੂੰ ਤਾਂ ਭਰਾਵਾ।
ਕਿਉਂ, ਕੋਈ ਗੱਲ ਯਾਦ ਆ ਗਈ ਕਿ ਮਾਹੌਲ ਦੀ?
ਨਹੀਂ, ਆਹੀ ਮਾਹੌਲ ਦੇਖ ਕੇ ਹੀ ਹਾਸਾ ਆ ਰਿਹਾ ਮੈਨੂੰ ਵੀ ਹੁਣ ਤਾਂ ਇਕੱਠ ਹੀ ਨਹੀਂ ਹੁੰਦਾ ਯਾਰ, ਲੋਕ ਬਾਹਰ ਜਾਈ ਜਾਂਦੇ ਆ।
ਸਾਰੇ ਸਾਰੇ ਬਾਹਰ ਉੱਠ ਚੱਲੇ ਯਾਰ।
ਹਾਂ, ਬਾਹਰ ਚਲੇ ਗਏ ਸਾਰੇ ਲੋਕ।
ਮੈਨੂੰ ਪਤਾ ਆਪਣਾ ਅੱਧ ਤੋਂ ਵੱਧ ਪਿੰਡ ਬਾਹਰ ਜਾ ਗਿਆ ਵੀ ਆ ਤੇ ਜਾ ਕੇ ਆ ਵੀ ਗਿਆ।
ਹਾਂ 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 ਹਾਂ।
ਪਰ ਸਾਲਾ ਉਹ ਪਹਿਲਾਂ ਵਾਲਾ ਜਿਵੇਂ ਲੋਕਾਂ ਦਾ ਪਿਆਰ ਹੁੰਦਾ ਸੀਗਾ ਨਾ, ਉਹ ਨੀ ਗਾ।
ਹਾਂ ਹਾਂ।